ਸਵਾਗਤ ਹੈ ਕਿਸਾਨ ਵੀਰੋ ਤੁਹਾਡਾ Dhillon dairy Farm Bathinda ਦੇ ਵਿੱਚ। ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਾਉਣੀ, ਆਪਣਾ ਮੋਬਾਈਲ ਨੰਬਰ ਨੋਟ ਕਰੋ 9871823917। ਚੈਨਲ ਨੂੰ ਬਾਈ ਜੀ ਸਬਸਕ੍ਰਾਈਬ ਕਰ ਲਓ, ਨਾਲ ਲੱਗਿਆ ਘੰਟੀ ਦਾ ਬਟਨ ਪ੍ਰੈਸ ਕਰ ਲਓ, ਕਿਉਂਕਿ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ। ਬਾਕੀ ਨੰਬਰ ਬਾਈਆਂ ਦਾ ਔਨ ਸਕਰੀਨ ਆ, ਨੋਟ ਕਰ ਲਓ। ਅੱਜ ਦੀ ਵੀਡੀਓ ਪਿੰਡ ਸੇਲਬਰਾਹ ਜੀ, ਬਠਿੰਡੇ ਜ਼ਿਲ੍ਹੇ ਦੇ ਪਿੰਡ ਆ। ਦੋ ਤੁਹਾਨੂੰ ਜਾਨਵਰ ਦਿਖਾ ਦਿਆਂ, ਚੰਗੇ ਸੂਏ ਸਵਾਏ ਆ। ਇੱਕ ਹੁਣੀ ਸੂਈ ਆਪਣੇ ਸਾਹਮਣੇ ਜੇਰ ਪਈ ਆਫ ਕੈਮਰਾ, ਤੇ ਇੱਕ ਰਾਤ ਦੀ ਸੂਈ ਵੀ, ਉਹ ਗੱਲਬਾਤ ਬਾਈ ਨਾਲ ਕਰਾਵਾਂ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ।
ਹੋਰ ਠੀਕ ਠਾਕ ਹੋ ਵੀਰੇ?
ਹਾਂ, ਬਹੁਤ ਵਧੀਆ ਬਾਈ।
ਪਹਿਲਾਂ ਤਾਂ ਨੰਬਰ ਬੋਲ ਦਿਓ ਜੀ।
ਨੰਬਰ ਆਪਣਾ 62392 ਬਾਈ 17011 ਬਾਈ।
62392 17011।
ਹਾਂਜੀ ਬਾਈ।
ਪਿੰਡ ਆਪਣਾ ਜੀ?
ਪਿੰਡ ਸੇਲਬਰਾਹ ਬਾਈ, ਜ਼ਿਲ੍ਹਾ ਬਠਿੰਡਾ, ਤਹਿਸੀਲ ਫੂਲ ਬਾਈ।
ਹੂੰ ਹੂੰ ਜੀ।
ਨੇੜੇ ਆਪਣੇ ਪਿੰਡ ਬਾਈ ਭਾਈ ਰੂਪਾ, ਭਗਤਾ ਭਾਈ ਕਾ, ਤੇ ਇਧਰੋਂ ਕਿਵੇਂ ਦਿਆਲਪੁਰਾ, ਸਿਧਾਣਾ ਬਾਈ।
ਓਕੇ ਜੀ। ਤੇ ਮੇਨ ਜਿਹੜੀ ਰਾਮਪੁਰਾ ਮਸ਼ਹੂਰ ਪਸ਼ੂ ਮੰਡੀ, ਉਹ ਵੀ ਆਪਣੇ ਨੇੜੇ ਆ।
ਉਹ ਵੀ ਨੇੜੇ ਆ ਬਾਈ।
ਓਕੇ, ਤੇ ਅੱਜ ਫਿਰ ਦੋ ਜਾਨਵਰ ਦਿਖਾ ਰਹੇ ਆ।
ਹਾਂ, ਦੋ ਆ ਬਾਈ ਤਾਜ਼ੀਆਂ ਸੂਈਆਂ।
ਤੇ ਜਿਹੜੀ ਆਪਾਂ ਪਹਿਲੇ ਨੰਬਰ ਤੇ ਝੋਟੀ ਦੇਖੀ ਜਾਂਦੇ ਬਾਈ ਜੀ, ਕਿਹੜਾ ਸੂਆ ਤੇ ਕਦੋਂ ਸੂਈ ਹੈ, ਕੀ ਮਗਰ ਆ?
ਹਾਂਜੀ ਬਾਈ। ਇਹ ਬਾਈ ਦੂਜਾ ਸੂਆ ਗਈ।
ਦੂਜਾ ਸੂਆ ਆ ਗਈ, ਤੇ ਕੱਦ ਕਾਠ ਦੀ ਦੱਸਣ ਦੀ ਲੋੜ ਨਹੀਂ, ਫੁੱਲ ਸਾਈਜ਼ ਦੀ ਆ ਗਈ ਹੈ ਨਾ।
ਹਾਂ ਹਾਂ, ਫੁੱਲ ਕੱਦ ਕਾਠ ਆ ਬਾਈ, ਤੇ ਮਗਰ ਇਹਦੇ ਕੱਟਾ ਬਾਈ।
ਕੱਟਾ ਆ ਗਿਆ ਮਗਰ।
ਹਾਂ, ਤੇ ਰਾਤ ਇਹ 6 ਵਜੇ ਸੂਈ ਆ ਬਾਈ।
ਜੇਰ ਵੀਰੇ ਕੰਪਲੀਟ ਆ?
ਜੇ ਕੰਪਲੀਟ ਆ ਬਾਈ, ਉਹ ਬੱਠਲ 'ਚ ਪਈ ਆ ਜੇਰ ਇਹਦੀ ਬਾਈ।
ਓਕੇ ਓਕੇ, ਜੇਰ ਕੰਪਲੀਟ, ਜੇਰ ਬੱਠਲ ਚ ਪਈ ਆ।
ਹਾਂ,
ਤੇ ਬਾਕੀ ਜਿਹੜੀ ਇਹਦੀ ਲੇਵੇ ਦੇਖਾ, ਕੱਲਾ ਕੱਲਾ ਥਣ ਹਨਾ।
ਕੱਲਾ ਕੱਲਾ ਥਣ ਆ ਬਾਈ, ਮੁੱਠੀ ਵਾਲਾ ਥਣ।
ਸੂਆ ਵੀਰੇ ਦੂਜਾ ਹੀ ਆ ਨਾ?
ਦੂਜਾ ਪਿਓਰ ਦੂਜਾ ਬਾਈ।
ਓਕੇ ਜੀ, ਖੋਲੋ ਜੀ, ਤੋਰਾ ਕਰਾਈ ਕੇ ਚੈੱਕ।
ਹਾਂਜੀ।
ਤੇ ਥਣ ਆਪਾਂ ਗਲਾਸਾਂ ਵਰਗੇ ਕਹਿ ਸਕਦੇ ਹਨਾ, ਚਾਰੇ ਥਣ।
ਹਾਂ ਬਾਈ, ਪੂਰੇ ਵਧੀਆ ਥਣ ਆ, ਮੁੱਠੀ ਵਾਲਾ ਥਣ ਲੱਗਿਆ ਹੋਇਆ ਬਾਈ।
ਮੁੱਠੀ ਵਾਲਾ ਥਣ ਤੇ ਗਲਾਸਾਂ ਵਰਗੇ ਥਣ ਲੱਗਿਆ ਝੋਟੀ ਨੂੰ, ਪੋਲੀ ਦਾ ਥਣ ਹੀ ਦੱਸਦਾ।
ਬਾਕੀ ਪੋਲੀ ਵੀ ਬਹੁਤ ਆ ਬਾਈ, ਮੋਟੀ ਧਾਰ ਆ, ਪੋਲੀ ਆ
ਵੀਰੇ ਫਿਰ ਪਹਿਲੇ ਸੂਏ ਦਾ ਕਿੰਨਾ ਕੁ ਰਿਕਾਰਡ ਰਿਹਾ ਵਾ?
ਬਾਈ। ਪਹਿਲੇ ਸੂਏ ਐਵੇਂ ਆਪਾਂ ਕਹਿਣ ਨੂੰ ਹਨਾ ਕੁਛ ਕੇ ਚਲੇ 10 ਲੀਟਰ ਦੁੱਧ ਦਿੱਤਾ ਹੋਇਆ ਬਾਈ ਇਹਦਾ ਪਹਿਲੇ ਸੂਏ।
10 ਐਤਕੀ ਫਿਰ ਕਿੰਨਾ ਕਹਿ ਕੇ ਦੇ ਦਿਆਂਗੇ?
ਐਤਕੀ ਬਾਈ 12 ਲੀਟਰ ਦੀ ਉਮੀਦ ਹੈਗੀ ਆ ਬਾਈ।
12 ਲੀਟਰ ਦੀ। ਬਾਕੀ ਜਿਹੜਾ ਸੇਵਾ ਜੇ ਮੈਂ ਤੂੜੀ ਤੇ ਬੰਨੀ ਰੱਖੂ ਫਿਰ ਫਾਇਦਾ ਕੀ ਹੈ ਨਾ।
ਹਾਂ, ਬਾਕੀ ਅਗਲੇ ਦੀ ਸੇਵਾ ਸਿਰ ਤੇ ਹਨਾ। ਹਾਂ ਬਾਈ, ਕਿਹੜਾ ਹੁਣ ਇਹਦਾ ਬਾਈ, ਹੁਣ ਬੌਲਾ ਕੱਢਿਆ ਆਪਾਂ, 10 ਕਿਲੋ ਬੌਲਾ ਤਿਆਰ ਆ ਬਾਈ ਜਮਾ ਇਹਦੇ ਥੱਲੇ ਵੀ।
ਆਹ ਦੇਖੋ ਜੀ ਸਾਈਜ਼ ਕਿੰਨਾ ਕੱਢਤਾ ਜੀ ਫਿਰ? 10 ਕਿਲੋ। ਓਕੇ ਜੀ। ਤੇ ਜਿਹੜੀ ਇਹਦੀ ਲੇਵੇ ਦੀ ਦੇਖਾ ਨਾ, ਮੈਨੂੰ ਵੀ ਪਤਾ ਇਸ ਗੱਲ ਦਾ, ਮੈਂ ਨੈਟ ਵੀਡੀਓ ਬਣਾਉਣਾ, ਇਹਦੀ ਦੁੱਧ ਵਾਲਾ ਲੇਵਾ।
ਦੁੱਧ ਵਾਲਾ ਲੇਵਾ ਬਾਈ, ਪਤਲੇ ਪਿੰਡੇ ਦੀ ਆ ਬਾਕੀ ਬਾਈ ਝੋਟੀ।
ਪਤਲੇ ਪਿੰਡੇ ਦੀ, ਬਾਕੀ ਰਹੀ ਨਾਲ ਦੂਜਾ ਸੂਆ।
ਹਾਂ,
ਆਹ ਦੇਖੋ ਜੀ ਸਾਈਜ਼ ਫੁੱਲ ਤੇ ਗੈਪ ਤੇ ਚਾਰੇ ਥਣ ਲੱਗੇ ਪਿਆ। ਬਾਕੀ ਤਾਂ ਮੇਰੇ ਹਿਸਾਬ ਨਾਲ ਮਾਈਨਸ ਪੁਆਇੰਟ ਕੋਈ ਨਹੀਂ ਹਨਾ ਇਹ 'ਚ, ਜਮਾ ਓਕੇ।
ਨਾ ਨਾ ਜਮਾ ਓਕੇ ਆ ਬਾਈ,
ਹੁਣ ਤਾਂ ਅਗਲੇ ਨੇ ਦੁੱਧ ਹੀ ਪਾਉਣਾ ਲਿਜਾ ਕੇ ਹਨਾ।
ਬਸ ਦੁੱਧ ਹੀ ਪਾਉਣਾ ਬਾਈ।
ਓਕੇ, ਤੇ ਐਤਕੀ ਫਿਰ ਕਿੰਨਾ ਕੁ ਦੁੱਧ ਕਹਿ ਕੇ ਦੇ ਦਿਆਂਗੇ ਬਈ?
ਬਾਈ ਐਤਕੀ ਬਾਕੀ ਦਾ ਅਗਲੇ ਦੀ ਸੇਵਾ ਸਿਰ ਤੇ ਆ ਵੱਡੇ ਭਾਈ ਹਨਾ।
ਹਾਂ, ਸੇਵਾ ਜ਼ਰੂਰੀ ਆ। ਹਾਂ, ਇਹ ਗੱਲ
ਤੇ 12-13 ਲੀਟਰ ਦੁੱਧ ਖੁੱਲਾ ਝੋਟੀ ਕੱਢੂਗੀ ਬਾਈ।
12-13 ਲੀਟਰ ਹਾਂ
ਹਾਂ, ਕਿਉਂ ਆਏ ਮੰਨ ਲਾ ਵੀ 9-10 ਕਿਲੋ ਬੋਲਾ ਹੁਣ ਇਹਦੇ ਥੱਲੇ ਤਿਆਰ ਆ।
ਤਿਆਰ ਦਿਸੀ ਜਾਂਦੀ ਆ ਉਹੀ
ਤੇ ਸੂਈ ਰਾਤ ਆ ਬਾਈ, 6 ਵਜੇ ਸੂਈ ਆ, ਜੇਰ ਇਹਦੀ ਕੰਪਲੀਟ
ਵੀ, ਯਾਨੀ ਆਪਾਂ ਕਹਿ ਸਕਦੇ ਸਟਾਰਟਿੰਗ ਹੋਈ ਆ ਇੱਥੋਂ।
ਸਟਾਰਟਿੰਗ ਹੋਈ ਆ ਇਹਦੀ।
ਪਰਲੇ ਪਾਸੇ ਚੱਲੋ, ਮਾੜਾ ਜਿਹਾ ਕੱਦ ਚੈੱਕ ਕਰਾ ਦਈਏ। ਆ ਦੇਖੋ ਜੀ ਸਾਈਜ਼ ਫੁੱਲ। ਧਾਰਾਂ ਮਾਰਨੇ ਆ ਬਾਈ? ਮਾਰ ਦਿਓ ਜੀ, ਮਰਾ ਮਾਰ ਦਿਓ ਧਾਰਾਂ। ਲਾਓ ਬੱਚਾ ਲਾਓ।
ਬੱਚਾ ਸੁੱਟਣਾ ਪਊ, ਬੱਚਾ ਛੱਡੋ।
ਆ ਦੇਖੋ ਜੀ ਸਾਈਜ਼ ਫੁੱਲ, ਥਣ ਲੇਵੇ ਦੀ ਕੁਆਲਿਟੀ ਕਰਾਵਾਂ ਤੁਹਾਨੂੰ ਨੇੜੇ ਤੋਂ ਚੈੱਕ। ਆ ਦੇਖੋ,
ਥਣ ਥੁਣ ਤਾਂ ਬਾਈ ਪੂਰਾ ਮੁੱਠੀ ਵਾਲਾ ਥਣ ਲੱਗਿਆ ਵਾ।
ਕਮਾਲ ਦੀ ਝੋਟੀ ਆ ਤੇ ਸਾਈਜ਼ ਫੁੱਲ। ਰੇਟ ਡਿਟੇਲ ਸਭ ਕੁਝ ਵੀਡੀਓ ਦੇ ਵਿੱਚ ਹੀ ਹੋਊ, ਪੁੱਛ ਕੇ ਤੁਹਾਨੂੰ ਦੱਸਾਂਗੇ ਜੀ।
ਆ ਨਾੜੂਆ ਨਾਲ ਹੀ ਆ, ਕਈ ਵਾਰ ਅਗਲਾ ਕਹਿ ਜਾਂਦਾ ਬਾਈ ਬੱਚਾ।
ਆ ਦੇ ਨਹੀਂ ਬਰੇ ਦਾ ਉਹੀ ਦਿਸੀ ਜਾਂਦੀ ਆ ਵੀ ਝੋਟੀ ਸੂਈ ਆ ਰਾਤ।
ਹਾਂ
ਆਹ ਦੇਖੋ ਵੀਰੋ ਬੱਚਾ ਚਾਹੁੰਦਾ ਤੇ। ਹਾਂ ਵੀਰੋ ਆਹ ਦੇਖੋ ਬੱਚਾ ਚਾਹੁੰਦਾ, ਦੇਖ ਸਕਦੇ ਹੋ। ਤੇ ਦਿਖਾ ਦਿਓ ਫਿਰ ਧਾਰਾਂ ਮਾਰ ਕੇ। ਹਾਂ ਮਾਰ ਦਿਓ ਜੀ, ਮਾਰ ਦਿਓ। ਦੋ ਦੋ ਧਾਰਾਂ ਆਪਾਂ ਚੈੱਕ ਕਰਾਉਣਾ ਆਊਗਾ ਕੋਈ ਭੈਣ ਭਰਾ ਉਹਦੀਆਂ ਧਾਰਾਂ ਮਾਰ ਕੇ ਲੈ ਜੇ ਭਾਵੇਂ। ਮੋਟੀ ਧਾਰ, ਕੋਈ ਕਰੜੀ ਕੁਰੜੀ ਵਾਲਾ ਦਾ ਥਾਣ ਹੀ ਨਹੀਂ, ਧਾਰ ਪੋਲੀ ਆਨਲਾਈਨ ਵਾਲੇ।
ਜਮਾ ਪੋਲੀ ਧਾਰ ਆ ਬਾਈ ਯਾਰ, ਕੋਈ ਲਾਂਭਾ ਵਾਲਾ ਕੰਮ ਨਹੀਂਗਾ। ਅਗਲਾ ਦੋ ਡੰਗ ਤਿੰਨ ਡੰਗ ਆਪਦਾ ਚੋਕੇ ਲੈ ਜੇ ਬਾਈ।
ਓਕੇ ਜੀ, ਓਕੇ ਵੀਰੇ ਥੱਲੇ ਤਾਂ। ਹਾਂ ਵੀਰੇ ਬਿੱਲੇ ਫਿਰ ਡਿਮਾਂਡ ਦੱਸੋ ਇਹਦੀ।
ਡਿਮਾਂਡ ਬਾਈ ਇਹਦਾ ਮੁੱਲ ਭਲਾਂ ਦੀ ਬਾਈ 30 ਕਰਾ ਲੇ ਅਗਲਾ, 35 ਕਰਾ ਲੇ, 1,28,000 ਦੀ ਝੋਟੀ ਦੇ ਦਾਂਗੇ ਬਾਈ ਯਾਰ।
ਪਰ ਤੇਰਾ ਜਮਾ ਜਾਇਜ਼ ਰੇਟ ਆ, ਇਹ
ਹਾਂ 1.28 ਚੋਂ ਵੀ ਮਾਨ ਕਰ ਦਾਂਗੇ ਵੱਡੇ ਬਾਈ।
ਮਾਨਤਾਨ ਹੋ ਜਾਣਾ ਜ਼ਰੂਰ ਬਾਈ ਨਾਲ, ਕੋਈ ਫਿਕਸ ਪ੍ਰਾਈਸ ਨਹੀਂ ਹੁੰਦੇ ਗੇ।
ਹਾਂ
ਤੇ 2 ਨੰਬਰ ਵੀਰੇ ਆ ਜਾਓ, ਖੋਲ ਲਓ ਜੀ ਇਹਨੂੰ ਵੀ। ਜੇ ਰਾਹ ਪਈ ਆ ਮੇਰੇ ਸਾਹਮਣੇ ਪਈ ਆ, ਹੁਣੇ ਸੂ ਕੇ ਹਟੀ ਆ, ਫਿਰ ਧਾਰਾਂ ਧੂਰਾਂ ਮਾਰ ਕੇ ਦੇਖ ਲਾਂਗੇ ਬਾਈ ਬਿੱਲੇ।
ਹਾਂ ਹਾਂ ਬਾਈ ਬੱਚੇ ਨੂੰ ਚੰਗਾਇਆ ਬਾਈ,
ਓਕੇ ਲੈ ਚਲੋ ਚੰਗੀ ਹੈ ਜੀ। ਬਾਕੀ ਦੀ ਗੱਲ ਜੱਜਮੈਂਟ ਤੁਸੀਂ ਉਸ ਹਿਸਾਬ ਨਾਲ ਕਰਨੀ, ਸੂ ਕੇ ਹਜੇ ਸੂਏ ਦੇ ਵਿੱਚ ਹੈ ਜਾਪੇ 'ਚ। ਤੇ ਵਜਨ ਵਜੂਦ ਆਪਾਂ ਦੋ ਝੋਟੀਆਂ ਜਿੰਨਾ ਮਾਝਾਂ ਜਿੰਨਾ ਵਜਨ ਕਹਿ ਸਕਦੇ ਆ। ਚੰਗੀ ਤੇ ਮਗਰ ਕੱਟੀ ਵੀ ਚੰਗਾ ਕਿਸੇ ਨੇ ਹੁਣ ਲੋਕ।
ਮਗਰ ਕੱਟੀ ਵੀ ਪੂਰੀ ਚੰਗੀ ਆ ਬਾਈ।
ਆਹ ਦੇਖੋ ਥਣ ਲੇਵੇ ਦੀ ਪੂਰੀ ਸਾਫ ਆ ਜੀ। ਬਾਕੀ ਜਿਹੜੀ ਇਹਦੀ ਕੁਆਲਿਟੀ ਆ ਥਣ ਲੇਵੇ ਦੀ ਪੂਰੀ ਚੰਗੀ ਆ। ਆਹ ਦੇਖੋ ਜੀ, ਗਾਂਹ ਤੋਂ ਲੈ ਕੇ ਪਛਾਣ ਤੱਕ ਸੂ ਤੱਕ ਲੇਵਾ ਇਹਦਾ ਪਿਆ ਹੈਗਾ, ਚੰਗੀ ਹੈ ਜੀ। ਆਹ ਦੇਖੋ ਪਿੱਠ ਪੁੜੇ ਦੀ ਪੂਰੀ ਚੜਾਈ। ਤੇ ਬਾਈ ਬਿੱਲੇ ਕਿਹੜਾ ਸੂਆ ਇਹ?
ਇਹ ਬਾਈ ਚੌਥਾ ਸੂਆ ਸੂਈ ਵੀ ਆ ਬਾਈ।
ਚੌਥਾ ਸੂਆ ਸੂਈ ਹੈ ਤੇ
ਹਾਂ ਆਪਾਂ ਝੂਠ ਨਹੀਂ ਮਾਰਨਾ, ਐਵੇਂ ਅਗਲਾ ਕਹਿੰਦਾ ਤੀਜਾ ਗਾ, ਉਹ ਨਹੀਂ, ਆਪਾਂ ਚੌਥਾ ਸੂਆ ਸੂਈ ਵੀ ਆ। ਤੀਜੇ ਸੂਆ ਕਦਾ ਸੂਈ ਆ ਬਾਈ, 15 ਲੀਟਰ ਦੁੱਧ ਅਗਲੇ ਦਾ ਕੱਢਿਆ ਵਾ।
ਬਾਕੀ ਦੀ ਗੱਲ ਜਿਹੜੀ ਇਹਦੀ ਦੇਖਾ ਦੁੱਧ ਵਾਲੀ ਆ ਹਨਾ ਸਾਰੀ।
ਹਾਂ ਦੁੱਧ ਵਾਲੀ ਆ ਬਾਈ। ਬਾਕੀ ਤਿਆਰੀ ਤੂਰੀ ਝੋਟੀ ਦੀ ਚੰਗੀ ਆ ਬਾਈ,
ਚੰਗੀ। ਓਕੇ ਜੀ। ਆਹ ਦੇਖੋ ਥਣ ਲੇਵੇ ਦੀ ਪੂਰੀ ਸਾਫ, ਕਰੋ ਕੁਆਲਿਟੀ ਚੈੱਕ। ਲਾਓ ਫਿਰ ਬੱਚਾ ਧਾਰਾ ਮਾਰ। ਆ ਲਓ ਜੀ, ਫਿਰ ਆਪਣੀਆਂ ਪੂਰੀਆਂ ਪਾਸ ਕਰੀਆਂ ਹੁੰਦੀਆਂ ਪਹਿਲਾਂ ਹੀ,
ਪੂਰੀਆਂ ਪਾਸ ਕਰੀਆਂ ਹੋਈਆਂ ਬਾਈ। ਅਗਲਾ ਵੀ ਆਪਦੀ ਪੂਰੀ ਤਸੱਲੀ ਕਰਕੇ ਲੈ ਕੇ ਜਾਵੇ, ਦੋ ਡੰਗ ਚੋਲੇ ਤਿੰਨ ਡੰਗ ਚੋਲੇ ਬਾਈ।
ਕਿਉਂਕਿ ਜਿਹੜੀ ਵਪਾਰੀ ਦੀ ਯਾਰ ਪਾਸ ਕਰੀ ਹੁੰਦੀ ਆ, ਉਹ ਗੱਭਣ ਵੀ ਆਪਾਂ ਪਾਸ ਕਰਦੇ ਆ, ਗਲਤ ਨਹੀਂ ਨਿਕਲਦੀ ਨਾ।
ਪਾਸ ਆਪਾਂ ਤਾਂ ਆਪਦੇ ਜਾਨੀ ਪਾਸ ਕਰਕੇ ਲਿਆਉਣੇ ਆ ਬਾਈ ਹਨਾ।
ਧਾਰਾਂ ਧੁਰਾਂ ਦੀ ਇੱਕ ਨੰਬਰ, ਕੋਈ ਭੂਰ ਨਹੀਂ, ਕੋਈ ਸ਼ਰਲਾ ਨਹੀਂ।
ਹਾਂ
ਤੇ ਮਗਰ ਆ ਗਈ ਕੱਟੀ, ਕੱਟੀ ਦੇ ਦਰਸ਼ਨ ਕਰਾ ਦਈਏ ਕਿਹੜਾ। ਆਹ ਦੇਖੋ ਜੀ, ਟੀਕਾ ਚੰਗਾ ਟੀਕਾ ਭਰਾਇਆ ਕਿਨੇ ਤੇ ਜੇਰ ਇਹਦੀ ਕੰਪਲੀਟ ਆ ਪਈ ਹੈ ਜੀ।
ਬਾਕੀ ਕੋਈ ਜੇ ਰਾਹ ਪਈ ਆ ਬਾਈ, ਦੂਜੀ ਝੋਟੀ ਦੀ ਉਹ ਬੱਠਲ ਚ ਪਈ ਆ ਬਾਈ।
ਓਕੇ ਜੀ। ਆਹ ਦੇਖੋ ਥਾਂਡੇ ਬੰਨੇ ਤੋਂ ਕਰੋ ਚੈੱਕ। ਤੇ ਬਿੰਦੀਆਂ ਜੀ, ਸਾਈਡਾਂ ਸੂਡਾਂ ਵਾਲੇ ਥਣ ਪੂਰੇ ਚੰਗੇ। ਬਾਕੀ ਦੀ ਗੱਲ ਵਜਨ ਬਹੁਤ, ਜੇ ਕੋਲੇ ਆਉਂਗੇ ਖੁਸ਼ ਹੋ ਕੇ ਜਾਓਗੇ।
ਬਾਈ।
ਹਾਂਜੀ
15 ਲੀਟਰ ਦੁੱਧ ਇਹਦਾ ਤੀਜੇ ਸੂਏ ਕੱਢਿਆ ਵਾਗਾ।
ਪੈਸੇ ਫਿਰ ਕਿੰਨੇ ਕਾ ਬਾਈ?
ਪੈਸੇ ਬਾਈ ਮੁੱਲ ਇਹਦਾ ਭਲਾਂ ਦੀ 45 ਕਰਾ ਲਾ, 40 ਕਰਾ ਲਾ ਬਾਈ, 35 ਝੋਟੀ ਦੇ ਦਾਂਗੇ ਵੱਡੇ ਬਾਈ।
ਰੇਟ ਤਾਂ ਤੇਰਾ ਜਮਾ ਜਾਇਜ਼ ਆ।
ਹਾਂ 35 ਚ ਵੀ ਮਾਨ ਕਰ ਦਾਂਗੇ।
ਬਾਕੀ ਦਾ ਪਲੱਸ ਪੁਆਇੰਟ ਕੱਟੀ ਵੀ ਆ, ਦੁੱਧ ਵੀ ਇਹਨੇ ਡੈਰੀ ਦੇ ਕੰਮ ਦੀ ਵੀ ਮੱਝ ਚੰਗੀ ਆ ਇਹ।
ਚੰਗੀ ਮੱਝ ਆ ਬਾਈ, ਦੁੱਧ ਸਾਡੇ ਹਿਸਾਬ ਨਾਲ ਕਿਹੜੇ ਹਿਸਾਬ ਨਾਲ ਹੁਣ ਤਿਆਰੀ ਆ ਝੋਟੀ ਦੀ, 16-17 ਲੀਟਰ ਖੁੱਲਾ ਦੁੱਧ ਕੱਢੂਗੀ ਬਾਈ।
ਹਾਂਜੀ ਹਾਂਜੀ ਓਕੇ ਜੀ।
ਹਾਂ 35,000 ਚੋਂ ਮਾਣ ਕਰ ਦਾਂਗੇ ਬਾਈ।
1 ਲੱਖ ਇਹਦਾ 1,28,000 ਰੁਪਇਆ।
ਹਾਂ ਬਾਈ।
ਓਕੇ, ਜਰੂਰ ਬਾਈ ਨਾਲ ਕਰਨਾ ਸੰਪਰਕ। ਨੰਬਰ ਬਾਈ ਫੇਰ ਬੋਲ ਦਈਏ।
ਨੰਬਰ ਆਪਣਾ 62392 ਬਾਈ 17011 ਬਾਈ।
ਪਿੰਡ ਆਪਣਾ?
ਪਿੰਡ ਸੇਲਬਰਾਹ ਬਾਈ।
ਜ਼ਿਲ੍ਹਾ ਆਪਾਂ ਨੂੰ ਬਠਿੰਡਾ, ਤਹਿਸੀਲ ਰਾਮਪੁਰਾ ਫੂਲ।
ਜ਼ਿਲ੍ਹਾ ਬਠਿੰਡਾ ਬਾਈ। ਤਹਿਸੀਲ ਰਾਮਪੁਰਾ ਫੂਲ। ਬਾਕੀ ਆਪਣੀ ਭਾਰ ਦੀ ਵੀ ਗਾਰੰਟੀ ਆ ਪਿੱਛੇ ਦੀ ਬਾਈ।
ਨਹੀਂ ਠੀਕ ਆ ਵੀਰੇ, ਜੇ ਆਪਾਂ ਲੰਮਾ ਸਮਾਂ ਕੰਮ ਕਰਨਾ ਨਾ ਫੇਰ ਤਾਂ ਗਾਰੰਟੀ ਦੇਣੀ ਪੈਂਦੀ ਹੈ।
ਹਾਂ
ਜੇ ਆਪਾਂ ਇੱਕ ਅੱਧੀ ਵੇਚ ਕੇ ਹਟਣਾ ਤੇ ਫੇਰ ਕੋਈ ਫਾਇਦਾ ਨਹੀਂ।
ਹਾਂ, ਬਾਕੀ ਆਪਦਾ ਬਾਈ ਇੱਥੇ ਬੰਦਾ ਭਲਾ ਦੋ ਡੰਗ ਤਿੰਨ ਡੰਗ ਚੋ ਕੇ ਲੈ ਜੇ ਵੱਡੇ ਬਾਈ ਹੁਣ ਹਾਂ।
ਜਮਾ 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 ਸਾਰੀ ਚੀਜ਼ ਹੁੰਦੀ ਹੈ। ਓਕੇ ਜੀ, ਬਾਕੀ ਦਾ ਸਾਰੇ ਵੀਰਾਂ ਦਾ ਐਂਡ ਤਾਈਂ ਵੀਡੀਓ ਦੇਖਣ ਲਈ, ਚੈਨਲ ਨੂੰ ਪਿਆਰ ਦੇਣ ਲਈ ਧੰਨਵਾਦ। ਜਲਦ ਮਿਲਦੇ ਹਾਂ ਅੱਗੇ ਨਵੀਂ ਵੀਡੀਓ ਦੇ ਨਾਲ।